ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਅਸੀਂ ਇੱਕ ਬਹੁਤ ਵੀ ਜ਼ਰੂਰੀ ਖਾਸ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸੋ ਮੈਂ ਵੇਟ ਕਰਦਾ, ਉਡੀਕਦਾ ਪਈ ਤੁਸੀਂ ਥੋੜ੍ਹਾ ਜਿਹਾ ਹੋਰ ਜੁਆਇਨ ਕਰ ਲਓ, ਤੇ ਉੱਦਾਂ ਜਦ ਤੱਕ ਤੁਸੀਂ ਜੁਆਇਨ ਕਰਦੇ ਆ, ਤੁਹਾਨੂੰ ਅਸੀਂ ਉਡੀਕਦੇ ਹਾਂ। ਅਸੀਂ ਦੋ ਤਿੰਨ ਗੱਲਾਂ ਕਰਨੀਆਂ ਬਹੁਤ ਜ਼ਰੂਰੀ, ਪਰ ਪਹਿਲਾਂ ਤੁਹਾਡਾ ਧੰਨਵਾਦ, ਬਿਲਕੁਲ ਧੰਨਵਾਦ। ਤੁਸੀਂ Khalsa Aid ਨਾਲ ਖੜ੍ਹੇ ਆ। Khalsa Aid ਦਾ ਜੋ ਛੱਬੀ ਸਾਲ ਦਾ ਤਜਰਬਾ ਆ, ਦੁਨੀਆ ਦੀ ਸੇਵਾ ਕਰਦੇ, ਹੁਣ ਪੰਜਾਬ ਲੱਗੇ ਹੋਆ ਪਿਛਲੇ ਪੰਦਰਾਂ ਸਾਲ ਤੋਂ ਜ਼ਿਆਦਾ ਹੀ ਫੁੱਲ ਟਾਈਮ ਲੱਗੇ ਪੰਜਾਬ 'ਚ। ਪਿਛਲੇ ਦੋ ਵਾਰੀ ਹੜ੍ਹ ਆਏ ਸੀਗੇ, ਉੱਥੇ ਵੀ ਖਾਲਸਾ ਦੀ ਬਹੁਤ ਲੰਮੀਆਂ ਲੰਮੀਆਂ ਸੇਵਾ ਚੱਲੀਆਂ। ਤੁਸੀਂ ਜਾ ਕੇ ਤਰਨ ਤਾਰਨ, ਫਿਰੋਜ਼ਪੁਰ ਸਾਰੇ ਪਾਸੇ ਦੇਖ ਸਕਦੇ ਜਿੱਥੋਂ ਦੋ ਦੋ ਵਾਰੀ ਪਹਿਲਾਂ ਜਦੋਂ ਹੜ੍ਹ ਆਏ ਸੀਗੇ। ਸੋ ਅੱਜ ਜਿਹੜੀ ਤੁਹਾਨੂੰ ਜ਼ਰੂਰੀ ਗੱਲ ਕਰਨੀ ਆ, ਮੈਂ ਉਡੀਕਦਾ ਵੀ ਥੋੜ੍ਹੇ ਜਿਹਾ ਹੋਰ ਸਾਡੇ ਭੈਣ ਭਰਾ ਜੁਆਇਨ ਕਰ ਲੈਣ, ਕਿਉਂਕਿ ਬਹੁਤ ਜ਼ਰੂਰੀ ਖਬਰ ਆ ਇਹ। ਅਸੀਂ ਕਈ ਵਾਰੀ ਜਦੋਂ ਦੇਖਦੇ ਪਈ ਹਰ ਚੀਜ਼ ਦੀ ਅੱਜ ਕੱਲ੍ਹ ਰੇਸ ਲੱਗ ਜਾਂਦੀ ਆ, ਪਰ ਇਹਦੇ ਵਿੱਚ ਜਿਹੜੀ ਆਹ ਜਿਹੜੀ ਜਾਣਕਾਰੀ ਦੇਣੀ ਚਾਹੁੰਦਾ ਮੈਂ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਸਾਨੂੰ ਬਹੁਤ ਤਰ੍ਹਾਂ ਦੀਆਂ ਹਰ ਤਰ੍ਹਾਂ ਦੀਆਂ ਖਬਰਾਂ ਪਿੱਛੋਂ ਮਿਲ ਰਹੀਆਂ ਪੰਜਾਬ ਦੇ ਵਿੱਚੋਂ। ਸੋ ਇਹ ਜ਼ਰੂਰੀ ਆ ਕਿ ਤੁਸੀਂ ਇਹ ਖਿਆਲ ਨਾਲ ਸੁਣਿਓ ਸੁਣਿਓ ਸਪੈਸ਼ਲੀ ਜੇ ਤੁਸੀਂ ਸੰਸਥਾ ਨੂੰ ਦਾਨ ਦਿੰਦੇ ਆ, ਹੋਰ ਵੀ ਸੰਸਥਾ ਨੂੰ, ਇਕੱਲੀ Khalsa Aid ਨੂੰ ਨਹੀਂ। ਸੋ ਹੁਣ ਦੇਖੋ, ਕਈ ਵਾਰੀ ਦੇਖੋ ਹੁਣ ਹੜ੍ਹ ਆਏ ਆ ਤੇ ਹੜ੍ਹਾਂ ਦਾ ਇੱਕ ਪਾਸੇ ਹੜ੍ਹਾਂ ਦਾ ਜ਼ੋਰ ਪੈ ਗਿਆ, ਬਹੁਤ ਹੀ ਜ਼ੋਰ ਪੈ ਗਿਆ ਹੜ੍ਹਾਂ ਦਾ ਪੰਜਾਬ 'ਚ, ਥਾਂ ਥਾਂ ਹੜ੍ਹ ਆ ਗਏ। ਦੂਜੇ ਪਾਸੇ ਜ਼ੋਰ ਪੈ ਗਿਆ, ਸਾਡੀਆਂ ਸੰਸਥਾ ਬਹੁਤ ਮੂਹਰੇ ਆ ਗਈਆਂ, ਬਹੁਤ ਵਧੀਆ, ਆਉਣੀ ਵੀ ਚਾਹੀਦੀਆਂ, ਬਹੁਤ ਸੰਗਤ ਮੂਹਰੇ ਆਈ। ਤਾਂ ਦੂ ਤੀਜੇ ਪਾਸੇ ਬਹੁਤ ਸਾਡੇ ਦਾਨੀ ਪੰਜਾਬੀ ਜਿਹੜੇ ਸਾਡੇ ਭੈਣ ਭਰਾ ਦੁਨੀਆ ਵਿੱਚ ਆ, ਪੰਜਾਬ ਬਹੁਤ ਦਾਨੀ ਆ, ਉਹਨਾਂ ਨੇ ਕੁਛ ਨਹੀਂ ਦੇਖਿਆ, ਦਾਨ ਬਹੁਤ ਦਾਨ ਕੀਤਾ, Khalsa Aid ਨੂੰ ਵੀ, ਹੋਰ ਸੰਸਥਾ ਨੂੰ ਵੀ ਕੀਤਾ, ਬਹੁਤ ਦਾਨ ਕੀਤਾ। ਚੌਥੇ ਪਾਸਿਓਂ ਆ ਗਏ ਸਿੰਗਰ ਆ ਗਏ ਬਹੁਤ ਤਰ੍ਹਾਂ ਦੇ, ਉਹਨੇ ਆ ਕੇ ਆਪਣੇ ਵੱਲੋਂ ਸੌ ਟਰੈਕਟਰ, ਇੱਕ ਸੌ ਘਰ, ਹਜ਼ਾਰ ਟਰੈਕਟਰ, ਪੰਜ ਹਜ਼ਾਰ ਟਰੈਕਟਰ ਪਾਣੀ, ਬਹੁਤ ਹੀ ਜਿੱਦਾਂ ਵੀ ਕਹਿ ਲਓ ਵਧੀਆ ਤੌਰ 'ਤੇ ਆਪਣੇ ਅਨਾਉਂਸਮੈਂਟ ਕਰ ਦਿੱਤੀ। ਪਰ ਇਹਦੇ ਵਿੱਚ ਮੈਂ ਵੀ ਕਹਿਣਾ ਚਾਹੁੰਦਾ ਕਹਿਣਾ ਚਾਹੁੰਦਾ ਸਾਡੇ ਵਿੱਚ ਇਹ ਵੀ ਸਾਨੂੰ ਖਬਰਾਂ ਮਿਲੀਆਂ ਬਹੁਤ ਥਾਂ ਤੋਂ, ਕਈ ਵਾਰੀ ਕਈ ਬੰਦੇ ਆਉਂਦੇ ਪਏ ਕਹਿੰਦੇ ਅਸੀਂ Khalsa Aid ਨਾਲ ਹੀ ਆ, ਸਾਨੂੰ ਦੇ ਦਿਓ ਸਾਰਾ ਕੁਛ। Khalsa Aid ਬਸ Khalsa Aid ਹੀ ਆ, ਸਾਡੀ ਕੋਈ ਹੋਰ ਜਥੇਬੰਦੀ ਹੈ ਨਹੀਂ, ਕੋਈ ਜਥੇਬੰਦੀ ਨਹੀਂ। ਦੂਜੀ ਜਿਹੜੀ ਬਹੁਤ ਹੀ ਜ਼ਰੂਰੀ ਜਾਣਕਾਰੀ ਮੈਂ ਦੇਣਾ ਚਾਹੁੰਦਾ ਇਸ ਵੇਲੇ, ਮੈਂ ਮੈਂ ਮਗਰੋਂ ਵੀ ਚਾਹੁੰਦਾ ਵੀ ਤੁਸੀਂ ਸਾਡੇ ਵੀਡੀਓ ਵੀ ਸ਼ੇਅਰ ਕਰਿਓ, ਕਿਉਂਕਿ ਜਿਹੜਾ ਲਾਈਵ ਚੱਲ ਜਾਂਦਾ, ਮੈਂ ਇਸ ਵੀਡੀਓ ਸ਼ੇਅਰ ਕਰੂੰਗਾ, ਤੁਸੀਂ ਇਹ ਸ਼ੇਅਰ ਕਰੋ ਸਾਰੇ ਪਾਸੇ। ਇਹ ਜਿਹੜੀ ਜਾਣ ਜਾਣਕਾਰੀ ਆ ਭਈ ਜਦੋਂ ਤੁਸੀਂ ਦਾਨ ਦਿੰਦੇ ਆ, ਤੁਸੀਂ Khalsa Aid ਨੂੰ ਜਦੋਂ ਦਾਨ ਦਿੰਦੇ ਆ, ਇਹ ਵੱਡੀ ਸਾਡੀ ਜ਼ਿੰਮੇਵਾਰੀ ਹੁੰਦੀ ਆ। ਇਹ ਦਾਨ ਅਸੀਂ ਕਿੱਦਾਂ ਖਰਚਣਾ, ਕਿੱਥੇ ਖਰਚਣਾ। ਅਸੀਂ ਹੁਣ ਮੁੜ ਕੇ ਫੇਰ ਜਿਹੜਾ ਦਾਨ ਆ ਉਹ ਅਸੀਂ ਇੱਕ ਪਾਸੇ, ਜਿਹੜਾ ਹੜ੍ਹ ਦਾ ਦਾਨ ਆ ਨਾ ਤੁਸੀਂ ਦਿੱਤੇ ਡੋਨੇਸ਼ਨ, ਉਹ ਅਸੀਂ ਇੱਕ ਪਾਸੇ ਸਾਰੇ ਸਾਰੇ ਥਾਂ ਤਾਂ ਅਸੀਂ ਲਿਖਿਆ ਵੀ ਇਹ ਇੱਕ ਪਾਸੇ ਰੱਖਾਂਗੇ, ਇਹਦਾ ਸਾਰਾ ਦੱਸਾਂਗੇ ਕਿੰਨਾ ਆਇਆ ਪੰਜਾਬ ਦਾ। ਤੇ ਮੈਂ ਇਹ ਸਾਰੀਆਂ ਬੇਨਤੀਆਂ ਕੀਤੀਆਂ ਸੰਸਥਾ ਨੂੰ ਵੀ ਇਹ ਸਾਰਾ ਦਿਖਾ ਲਓ ਆਪਣਾ ਵੀ ਕਿੰਨਾ ਆਇਆ। ਸਾਡੇ ਨਿੱਕੇ ਜਿਹੜੇ ਹੈਗੇ ਆ ਹੇਮਕੁੰਟ ਫਾਊਂਡੇਸ਼ਨ ਫਾਊਂਡੇਸ਼ਨ ਵਾਲੇ ਵੀ ਕੰਮ ਉਹਨੇ ਦੱਸਿਆ ਮੈਨੂੰ ਭਈ ਭਾਈ ਇੰਨੇ ਆਏ ਆ। ਮੈਂ ਕਿਹਾ ਠੀਕ ਆ, ਵਧੀਆ, ਮਾੜਾ ਜਿਹਾ ਦੱਸੋ ਵੀ ਸੰਗਤ ਨੂੰ, ਖੁੱਲ੍ਹੇ ਤਰ੍ਹਾਂ ਦੱਸਿਆ ਉਹਨਾਂ ਨੇ। ਪਰ ਕਈ ਹੈਗੇ ਆ, ਤੁਹਾਨੂੰ ਪਤਾ ਕਈ ਬੰਦੇ ਨੀਤ ਮਾੜੀ ਆ, ਬਸ ਪੈਸੇ ਪੈਸੇ, ਬਸ ਜ਼ੋਰ ਲੱਗ ਗਿਆ, ਇੱਕ ਪਾਸੇ ਹੜ੍ਹ ਆ ਗਿਆ, ਦੂਜੇ ਪਾਸੇ ਜ਼ੋਰ ਲੱਗ ਗਿਆ, ਭਈ ਬਸ ਪੈਸੇ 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 ਦੀ ਲੋੜ ਹੁੰਦੀ ਸੇਵਾ ਕਰਨ ਦੀ। ਪਰ ਜਿਹੜੇ ਪੈਸੇ ਤੁਸੀਂ ਸਾਨੂੰ Khalsa Aid ਦਿੰਦੇ ਆ ਉਹ ਸਾਡੀ ਜ਼ਿੰਮੇਵਾਰੀ ਆ, ਬਿਲਕੁਲ ਉਹ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ। ਸਾਡੀ ਸੰਸਥਾ ਗਲੋਬਲ ਆ, ਦੁਨੀਆ ਤੌਰ 'ਤੇ ਜਿੱਥੇ ਮਰਜ਼ੀ ਹੋਵੇ ਪ੍ਰੋਬਲਮ ਉੱਥੇ ਸੇਵਾ ਕਰੀ। ਸਾਡਾ ਐਕਸਪੀਰੀਅੰਸ, ਤਜਰਬਾ, ਬਹੁਤ ਔਖੇ ਥਾਂ 'ਤੇ ਜਾ ਕੇ ਸੇਵਾ ਕਰਨੀ, ਕਿੱਦਾਂ ਕਰਨੀ, ਕਿੱਦਾਂ ਪੈਸੇ ਰੱਖਣਾ, ਹਿਸਾਬ ਕਿਤਾਬ, ਉਹ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਨਹੀਂ ਤੁਹਾਨੂੰ ਸਰਕਾਰ ਬੰਦ ਕਰ ਦਿੰਦੀ ਇੱਥੇ ਯੂਕੇ ਵਿੱਚ। ਹੁਣ ਜਿੱਥੇ ਤੁਸੀਂ ਪੰਜਾਬ ਦੇ ਵਿੱਚ Khalsa Aid ਰਸੀਦਾਂ ਕੱਟੀਆਂ, Khalsa Aid ਤੁਹਾਨੂੰ ਰਸੀਦ ਮਿਲੀ ਆ, Khalsa Aid ਤੁਹਾਨੂੰ ਦਾਨ ਦਿੱਤਾ, ਉਹ Khalsa Aid ਦੀ ਜ਼ਿੰਮੇਵਾਰੀ ਆ, ਉਹ ਅਸੀਂ ਜ਼ਿੰਮੇਵਾਰੀ ਨਿਭਾਵਾਂਗੇ। ਦੇਖੋ ਉਹੀ ਮੈਂ ਕਹਿੰਦਾ, ਮੈਂ ਵੀ ਹੁਣ ਛਪੰਜਾ ਸਾਲ ਦਾ ਹੋ ਗਿਆ, ਇੱਧਰ ਸਾਡੇ ਛੱਬੀ ਸਾਲ ਦੀ ਸਾਡਾ ਤਜਰਬਾ, ਜਿੱਦਾਂ ਪਹਿਲਾਂ ਤੁਹਾਡੇ ਸਾਹਮਣੇ ਉੱਦਾਂ ਹੀ ਅਸੀਂ ਹਾਂ। ਨਾ ਕੋਈ ਅਮੀਰ ਬਣੇ, ਨਾ ਕੋਈ ਇੱਥੇ ਬਾਬੇ ਬਣੇ, ਨਾ ਕੋਈ ਅਸੀਂ ਆਪਣੇ ਨੂੰ ਜ਼ਿਆਦਾ ਸਮਝਿਆ ਵੱਡਾ। ਅਸੀਂ ਬਿਲਕੁਲ ਸਮਝਦੇ ਹਰ ਵਾਰੀ ਪਈ ਅਸੀਂ ਇੱਕ ਮਕਸਦ ਦੇ ਤੁਹਾਡੇ ਸਾਹਮਣੇ ਖੜ੍ਹੇ ਹਾਂ। ਨਾ ਕੋਈ ਜ਼ਿਆਦਾ ਚਮਕਦੇ ਆ ਕੇ ਜਾਂ ਕੋਈ ਚਮਕਾਉਣ ਦੀ ਲੋੜ ਆ, ਕਿਉਂਕਿ ਸਾਨੂੰ ਪਤਾ ਪਈ ਜਿਹੜੀ ਸੰਗਤ ਆ, ਸੰਗਤ ਪਹਿਲਾਂ ਬਹੁਤ ਦੁਖੀ ਹੋਈ ਹੈ ਦਾਨ ਦੇ ਦੇ ਕੇ, ਪਤਾ ਨਹੀਂ ਕਿੱਥੇ ਜਾਈ। ਹੁਣ ਵੀ ਮੈਨੂੰ ਮੇਰੀ ਮੀਟਿੰਗ ਹੋਈ ਸੀ ਦੋ ਤਿੰਨ ਭਾਈ ਸਾਹਿਬ ਨਾਲ, ਜਿਹਨਾਂ ਭਾਈ ਸਾਹਿਬ ਨੇ ਜਿਹੜੇ ਪਈ ਪੰਜਾਬ ਦਾਨ ਦਿੱਤੇ ਆ, ਉਹ ਕਹਿੰਦੇ ਵੀ ਤੁਹਾਡੇ ਨਾਲ ਸੇਵਾ ਕਰਨੀ ਆ। ਇਹ ਮੇਰਾ ਮੈਸੇਜ ਵਿੱਚ ਨਿਕਲਿਆ ਜਾਣਕਾਰੀ ਦਾ, ਜੇ ਜਿੱਥੇ ਸਾਨੂੰ ਤੁਸੀਂ ਦਾਨ ਦਿੱਤਾ ਉਹ ਸਾਡੀ ਜ਼ਿੰਮੇਵਾਰੀ, ਜੇ ਤੁਸੀਂ ਕਿਸੇ ਹੋਰ ਦਿੱਤਾ ਜਥੇਬੰਦੀ ਨੂੰ, ਉਹ ਉਹਨਾਂ ਨੂੰ ਪੁੱਛੋ, ਉਹਨਾਂ ਦੀ ਰਿਸਪੌਂਸਿਬਿਲਿਟੀ ਜ਼ਿੰਮੇਵਾਰੀ ਆ, ਉਹਨਾਂ ਨੂੰ ਪੁੱਛੋ। ਹੁਣ ਪੁੱਛੋ, ਤਿੰਨ ਮਹੀਨੇ ਪੁੱਛੋ, ਛੇ ਮਹੀਨੇ ਪੁੱਛੋ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ, ਜੇ ਸਾਡੇ ਬਿਜ਼ਨਸਮੈਨ ਫਰੈਂਡ ਜਿਹੜੇ ਸਾਡੇ ਪੰਜਾਬ ਦੇ ਵੱਡੇ ਵੱਡੇ ਬਿਜ਼ਨਸਮੈਨ ਆ, ਹੁਣ ਇੱਕਦਮ ਪੈਸੇ ਦੇਈ ਜਾਣੇ ਦੇਈ ਜਾਣੇ, ਤੁਹਾਡਾ ਬਹੁਤ ਧੰਨਵਾਦ ਦੇਣਾ, ਪਰ ਤੁਸੀਂ ਇੱਦਾਂ ਵੀ ਸੋਚੋ, ਜਿੱਦਾਂ Khalsa Aid ਹੈਗੀ ਇੰਡੀਆ ਵਿੱਚ ਹੈਗੀ, ਅਸੀਂ ਹੈਗੇ, ਸਾਡਾ ਵੈਬਸਾਈਟ ਹੈਗੀ Khalsa Aid ਦੀ, ਸਾਡੀ ਪਟਿਆਲਾ ਟੀਮ ਹੈਗੀ ਆ, ਸਾਡੇ ਅੰਮ੍ਰਿਤਸਰ ਹੈਗੀ ਹੁਣ, ਤਾਂ ਇੱਥੇ ਵੀ ਜਾਣਕਾਰੀ ਲੈ ਸਕਦੇ ਆ। ਤੁਸੀਂ ਇੱਦਾਂ ਕਰੋ, ਤੁਸੀਂ ਹੁਣ ਮਾਇਆ ਸਾਡੇ ਬੈਂਕ ਅਕਾਊਂਟ ਨਾ ਪਾਓ। ਜੇ ਬਿਜ਼ ਤੁਸੀਂ ਬਿਜ਼ਨਸਮੈਨ ਆ, ਜੇ ਤੁਸੀਂ ਕਹਿਣਾ ਵੀ ਪੰਜਾਹ ਲੱਖ ਦੇਣੇ, ਵੀਹ ਲੱਖ ਦੇਣੇ, ਪੰਜ ਲੱਖ ਦੇਣੇ, ਤੁਸੀਂ ਇੱਕ ਸਾਨੂੰ ਲਿਖ ਕੇ ਦੇ ਦਿਓ ਭਈ ਮੇਰਾ ਬਜਟ ਅਗਲੇ ਸਾਲ ਦਾ ਮੈਂ ਪੰਜ ਲੱਖ ਦੇਣਾ ਚਾਹੁੰਦਾ।
ਉਹ ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ, ਸਾਡਾ ਇੱਕ ਦੋ ਸਾਲ ਲੱਗੂ ਘੱਟ ਤੋਂ ਘੱਟ ਸੇਵਾ ਕਰਦਿਆਂ ਦਾ, ਅਸੀਂ ਤੁਹਾਨੂੰ ਕੰਟੈਕਟ ਰੱਖਾਂਗੇ ਵੀ ਆਹ ਚਾਹੀਦਾ ਟਰੈਕਟਰ ਚਾਹੀਦਾ, ਇੱਥੇ ਗੱਡਾ ਚਾਹੀਦਾ, ਇੱਥੇ ਆਹ ਚੀਜ਼ ਮੋਟਰ ਚਾਹੀਦੀ, ਇੱਥੇ ਨਲਕਾ ਚਾਹੀਦਾ। ਤੁਹਾਨੂੰ ਹਰ ਹਫ਼ਤੇ ਦੋ ਹਫ਼ਤੇ ਲਿਸਟ ਦੇਵਾਂਗੇ, ਤੁਸੀਂ ਉਹ ਖਰੀਦ ਕੇ ਸਾਡੇ ਨਾਲ ਆਓ ਤੇ ਆਪਣੀ ਹੱਥੀਂ ਦਿਓ ਜਿੱਥੇ ਲਾਉਣੀ ਆ ਉਹ ਮੋਟਰ ਲਾਉਣੀ, ਜਿੱਥੇ ਨਲਕਾ ਲਾਉਣਾ। ਕਿਉਂਕਿ ਅਸੀਂ ਨਹੀਂ ਕਹਿੰਦੇ ਵੀ ਸਾਨੂੰ ਘੜੀ, ਅਸੀਂ ਬਿਜ਼ਨਸ ਨੂੰ ਕਹਿੰਦੇ ਤੁਸੀਂ ਜਦੋਂ ਪੈਸੇ ਦਿੰਦੇ ਆ, ਤੁਸੀਂ ਤਾਂ ਆਪਣੇ ਪਿਆਰ ਵੱਲ ਦਿੰਦੇ ਆ। ਕਈ ਸੰਸਥਾ ਵਿੱਚ ਚੁੱਪ ਕਰਕੇ ਦੂਜੇ ਪਾਸੇ ਹੋ ਜਾਂਦੇ। ਮੈਂ ਹੁਣ ਵੀ ਇਹ ਹੋਊਗਾ, ਮੈਂ ਗਾਰੰਟੀ ਕਰਦਾ। ਤੇ ਜਿਹੜੇ ਸਾਡੇ ਭੈਣ ਭਰਾ ਬਿਜ਼ਨਸਮੈਨ, ਉਹਨਾਂ ਸਪੈਸ਼ਲੀ ਬਿਜ਼ਨਸਮੈਨ, ਤੁਸੀਂ ਜ਼ਿਆਦਾ ਮਾਇਆ ਦੇਣਾ ਚਾਹੁੰਦੇ, ਸਾਨੂੰ ਇੱਕ ਧੇਲਾ ਨਾ ਸਾਡੀ ਬੈਂਕ 'ਚ ਇਸ ਵੇਲੇ ਪਾਓ। ਸਾਨੂੰ ਦੱਸੋ ਤੁਹਾਡਾ ਬਜਟ ਕੀ ਆ। ਸੰਗਤ ਸਾਡੇ ਪੈਸੇ ਪਾ ਰਹੀ ਆ, ਬਿਜ਼ਨਸ ਲੋਕ ਜਿਹੜੇ ਸਾਨੂੰ ਦੱਸਣ ਕਿੰਨਾ, ਪੰਜ ਲੱਖ, ਦਸ ਲੱਖ, ਵੀਹ ਲੱਖ, ਉਹਦਾ ਤੁਸੀਂ ਇਹ ਸਾਨੂੰ ਉਡੀਕੋ। ਅਸੀਂ ਕਹਾਂਗੇ ਆਹ ਪਿੰਡ ਦੇ ਵਿੱਚ ਆਹ ਕਮੀਆਂ ਆ, ਆਹ ਪਿੰਡ 'ਚ ਦਸ ਮੱਝਾਂ ਚਾਹੀਦੀਆਂ, ਆਹ ਪਿੰਡ 'ਚ ਵੀਹ ਟਰੈਕਟਰ ਚਾਹੀਦੇ, ਆਹ ਪਿੰਡ ਦੇ ਵਿੱਚ ਫਰਨੀਚਰ ਚਾਹੀਦਾ ਗਰੀਬਾਂ ਲਈ। ਉਹ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਜਾ ਕੇ ਖਰੀਦੋ ਸਮਾਨ, ਆਪਣੇ ਬੰਦੇ ਭੇਜੋ ਖਰੀਦਣ ਨੂੰ। ਇਹਦੇ ਵਿੱਚ ਸਾਡੀ ਕੋਈ ਰਸੀਦਾਂ ਦੀ ਹੇਰਾ ਫੇਰੀ ਨਹੀਂ ਹੋਊਗੀ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੀ ਹੋਰ ਨਾ ਕਈ ਵਾਰੀ ਤੁਸੀਂ ਤੁਹਾਨੂੰ ਲੈ ਕੇ ਜਾਵਾਂਗੇ, ਤੁਸੀਂ ਉਹ ਪਿੰਡ ਜਾ ਕੇ ਸਰਪੰਚ ਆ, ਪੰਚਾਇਤ ਆ, ਉਹ ਨਾਲ ਖੜੇ ਹੋ ਕੇ ਉਹ ਸਿੱਧਾ ਦੇਵੋ, ਉਹ ਤੁਹਾਡੇ ਸਾਹਮਣੇ ਦੇਊਗਾ ਵੀ ਤੁਸੀਂ ਕੀ ਕੀਤਾ। ਮੈਂ ਉਹਨੂੰ ਵੀ ਕਹਿੰਦਾ ਜਿਹੜੇ ਸਾਡੇ ਸਾਡੇ ਝੂਠ ਬੋਲ ਕੇ ਕਹੀ ਜਾਂਦੇ ਆ ਅਸੀਂ Khalsa Aid ਨਾਲ, ਸਾਨੂੰ ਦੇ ਦਿਓ, ਸਾਨੂੰ ਪਤਾ ਤੁਸੀਂ ਕੀ ਕਰ ਰਹੇ ਹੋ। ਜਿਹੜੇ ਥੋੜੇ ਬੰਦੇ ਪੰਜਾਬ 'ਚ, ਤੁਸੀਂ ਤਾਂ ਬਿਲਕੁਲ ਹੀ ਬੇੜਾ ਗਰਕਾਤਾ ਇੰਨਾ ਝੂਠ ਬੋਲ ਕੇ ਲੋਕਾਂ ਦੇ ਦਾਨ ਲੈਣ ਤੋਂ। ਇੰਨਾ ਨੀਵੇਂ ਬੰਦੇ ਹੋ ਗਏ, ਸਾਡਾ ਨਾਂ ਲੈ ਕੇ ਪੈਸੇ ਇਕੱਠੇ ਕਰੇ। ਅਸੀਂ ਨਹੀਂ ਕਿਸੇ ਦੇ ਨਾਂ ਦੇ, ਅਸੀਂ ਕਹਿੰਦੇ ਜਿਹੜਾ ਦੇ ਦੋ ਦੇ ਦਿਓ, ਪਰ ਜੇ ਸਾਨੂੰ ਕੋਈ ਜਿਹੜੇ ਭੈਣ ਭਰਾ ਤੁਸੀਂ ਆ, ਤੁਸੀਂ ਸਾਨੂੰ ਦਾਨ ਦੇ ਰਹੇ ਆ, ਸਾਡੀ ਪਰਸਨਲ ਜ਼ਿੰਮੇਵਾਰੀ ਆ, ਅਸੀਂ ਨਿਭਾਵਾਂਗੇ, ਅਸੀਂ ਤੁਹਾਨੂੰ ਦੱਸਾਂਗੇ। ਜੇ ਜੇ ਤੁਹਾਡਾ ਦਾਨ ਕਿਤੇ ਹੋਰ ਪਾਸੇ ਗਿਆ, ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ ਇੰਨੇ ਪੈਸੇ ਇਕੱਠੇ ਹੋਏ ਸੀਗੇ, ਆਪਣੀਆਂ ਬੈਂਕ ਸਟੇਟਮੈਂਟ ਦਿਖਾ ਲਓ, ਆਪਣੇ ਪੈਸੇ ਕਿੰਨੇ ਇਕੱਠੇ ਹੋਏ ਦਿਖਾ ਲਓ। ਕੋਈ ਜ਼ਿਆਦਾਤਰ ਹਰ ਹਰ ਚੱਲ ਚੱਲਦੀ ਆ। ਮੈਨੂੰ ਇਹ ਪਤਾ ਕਈ ਵਾਰੀ ਕਿੰਨੇ ਬੈਂਕਾਂ ਨੂੰ ਖੋਲ੍ਹ ਦਿੰਦੇ ਆ ਵੀ ਥਾਂ ਥਾਂ ਪੈਸੇ ਚੱਲ ਜਾਂਦੇ। ਪੈਸੇ ਜਿਹੜੀ ਨੀਤ ਮਾੜੀ ਹੁੰਦੀ ਨਾ, ਉਹ ਦੂਰੋਂ ਦਿਸ ਜਾਂਦੀ ਆ। ਜੇ ਤੁਸੀਂ ਦਿਲੋਂ ਖੁੱਲ੍ਹੋ ਕਰੋ, ਖੁੱਲ੍ਹੇ ਸੇਵਾ ਕਰੋ। ਹੁਣ ਕਹਿ ਲਓ ਭਈ ਮੈਂ ਅੱਜ ਤੁਹਾਨੂੰ ਟੋਟਲ ਦੇਣਾ ਸੀਗਾ, ਅੱਜ ਇੱਥੇ ਵੱਜ ਗਏ ਆ ਸਾਢੇ ਤਿੰਨ ਚਾਰ ਵੱਜਣ ਲੱਗੇ ਆ। ਮੈਂ ਹੁਣ ਗੱਲ ਕਰੂੰਗਾ ਰਾਤ ਨੂੰ, ਕੱਲ੍ਹ ਤੱਕ ਦੇ ਪਾਸ ਪਾਸਾ ਤੁਹਾਨੂੰ ਜ਼ਰੂਰ ਦੇਵਾਂਗੇ ਸਾਡੇ ਦੁਨੀਆ 'ਚ ਕਿੰਨੇ ਇਕੱਠੇ ਹੋਏ ਆ, ਕਿਉਂਕਿ ਪੰਜਾਬ ਨੂੰ ਕਰੋੜਾਂ ਤੋਂ ਕਰੋੜਾਂ ਤੋਂ ਕਰੋੜਾਂ ਤੋਂ ਕਰੋੜਾਂ ਚਾਹੀਦੇ ਪੈਸੇ ਇਸ ਵੇਲੇ ਉਹਨਾਂ ਨੂੰ ਖੜੇ ਕਰਨ ਨੂੰ। ਜਿਹੜੇ ਪੈਸੇ ਇਕੱਠੇ ਕਰਨੇ ਸਾਰੇ ਸੌਖੇ ਆ। ਸੋ ਤੁਹਾਡਾ ਬਹੁਤ ਧੰਨਵਾਦ। ਮੈਂ ਮੁੜ ਕੇ ਫੇਰ ਰਿਪੀਟ ਕਰਦਾ, ਜੇ ਸਾਡੇ ਭੈਣ ਭਰਾ ਬਿਜ਼ਨਸਮੈਨ ਆ, ਜਿਹੜੇ ਬਿਜ਼ਨਸਮੈਨ ਆ, ਜੇ ਤੁਸੀਂ Khalsa Aid ਨੂੰ ਜਾਂ ਪੰਜਾਬ ਨੂੰ ਕੋਈ ਦਾਨ ਦੇਣਾ ਚਾਹੁੰਦੇ ਆ, ਤੁਸੀਂ ਦਾਨ ਸਾਡੇ ਜਿਹੜੇ ਦਸ ਪੰਜ ਕਰੋੜ ਜਿਹੜੇ ਖਰਚੇ, ਤੁਸੀਂ ਚਿੱਠੀ ਲਿਖ ਕੇ ਦੇ ਦਿਓ ਵੀ ਇਸ ਸਾਲ ਦੇ ਵਿੱਚ ਇਸ ਸਾਲ ਦੇ ਵਿੱਚ ਅਸੀਂ ਤੁਹਾਨੂੰ ਪੰਜ ਲੱਖ, ਦਸ ਲੱਖ, ਪੰਜ ਕਰੋੜ ਜਿੰਨਾ ਦੇਣਾ ਦਵਾਂਗੇ, ਉਹ ਤੁਹਾਨੂੰ ਅਸੀਂ ਤੁਸੀਂ ਖਰੀਦ ਕੇ ਸਾਨੂੰ ਸਮਾਨ ਦਿਓ, ਤੁਹਾਨੂੰ ਅਸੀਂ ਲਿਸਟਾਂ ਦੇਵਾਂਗੇ ਕਿ ਆਹ ਪਿੰਡ 'ਚ ਆਹ ਚਾਹੀਦਾ, ਆਹ ਡਿਸਟ੍ਰਿਕਟ 'ਚ ਆਹ ਚਾਹੀਦਾ। ਆਪਣੇ ਬੰਦੇ ਭੇਜੋ ਸਮਾਨ ਲੈ ਕੇ ਵੰਡਣ ਲਈ, ਮੱਝਾਂ ਹੋਣ ਜਮਾੜੀ, ਕਿਉਂਕਿ ਅੱਜ ਕੰਮ ਨਹੀਂ ਮੁੱਕਣਾ, ਨਾ ਇਹ ਕੰਮ ਕੱਲ੍ਹ ਨੂੰ, ਨਾ ਪਰਸੋਂ ਨੂੰ, ਅਗਲੇ ਹਫ਼ਤੇ, ਅਗਲੇ ਮਹੀਨੇ, ਇਹ ਕੰਮ ਚੱਲੀ ਜਾਣਾ। ਰੇਸ ਨਹੀਂ ਗੀ ਇਹ, ਸਬਰ ਦੀ ਗੱਲ ਆ। ਦੇਖ ਕੇ ਸਾਰਾ ਦੇਖਣ ਆਲੇ ਦੁਆਲੇ ਕੌਣ ਪੈਸੇ ਮੰਗਦਾ, ਕੀ ਲੋੜ ਆ, ਕਿੱਥੇ ਜਥੇਬੰਦੀਆਂ ਖੜੀਆਂ, ਕਿੱਥੇ ਅਸੀਂ ਜਿਹੜੇ ਯੂਥ ਗਰੁੱਪ ਪੰਜਾਬ ਦੇ ਬਹੁਤ ਬਹੁਤ ਵਧੀਆ ਸੇਵਾ ਗਰੁੱਪ, ਕਿੱਦਾਂ ਉਹਨਾਂ ਇਕੱਠੇ ਸੇਵਾ ਕਰ ਸਕਦੇ। ਜਿਨ੍ਹਾਂ ਦੇ ਸਾਡੇ ਵੀ, ਮੈਂ ਵੀ ਕਹਿੰਦਾ ਆਪਣੇ ਆਪਣੇ ਜਥੇਬੰਦੀ ਵਾਲਿਆਂ ਨੂੰ ਕਹਿੰਦਾ, ਸਾਰਿਆਂ ਨੂੰ ਕਹਿਣਾ ਕਹਿੰਦਾ ਜੇ ਤੁਹਾਡੇ ਵੇਅਰ ਹਾਊਸ ਆ ਖੋਲੇ ਪੰਜਾਬ ਦੇ, ਉਹ ਖਾਲੀ ਕਰ ਦਿਓ। ਤੁਹਾਨੂੰ ਲੋਕਾਂ ਨੇ ਦਿੱਤਾ ਸਮਾਨ ਵੰਡਣ ਨੂੰ, ਮੋਹਰੇ ਵੱਡੇ ਵੱਡੇ ਗੋਡਾਊਨ ਵੇਅਰ ਹਾਊਸ ਬਣਾਉਣ ਨੂੰ ਨਹੀਂ। ਸਾਡੀ ਮੇਰੀ ਟੀਮ ਵੀ ਇਹ ਮੈਸੇਜ ਆ, ਟਰੱਕ ਭਰ ਭਰ ਕੇ ਪਿੰਡ ਪਹੁੰਚ ਜਾਓ, ਜੇ ਕੋਈ ਖਾਣਾ ਪੀਣਾ ਦਿੱਤਾ ਖਾਣਾ ਖਰਾਬ ਨਾ ਹੋਵੇ। ਇਹਦੇ ਵਿੱਚ ਇਹ ਨਹੀਂ ਭਈ ਤੇਰਾ ਮੇਰਾ ਕੁਛ ਨਹੀਂ ਇਹਦੇ ਵਿੱਚ। ਸੋ ਸਾਡੀ ਜਿਹੜਾ ਦਾਨ ਤੁਸੀਂ ਸਾਨੂੰ ਦਿੰਦੇ, ਸਾਡੀ ਜ਼ਿੰਮੇਵਾਰੀ ਆ, ਅਸੀਂ ਨਿਭਾਵਾਂਗੇ। ਜੇ ਤੁਸੀਂ ਕਿਸੇ ਹੋਰ ਜਥੇਬੰਦੀ ਜਥੇਬੰਦੀ ਨੂੰ ਪੁੱਛਦੇ ਆ, ਤੁਸੀਂ ਉਹਨੂੰ ਜਾ ਕੇ ਪੁੱਛੋ। ਸਾਨੂੰ ਇਹ ਪਤਾ ਬਹੁਤ ਜਥੇਬੰਦੀਆਂ ਚੰਗਾ ਕੰਮ ਵੀ ਕਰਦੀਆਂ, ਸਾਨੂੰ ਮਿਲੀਆਂ, ਸਾਡੀਆਂ ਕੱਲ੍ਹ ਪਰਸੋਂ ਮੀਟਿੰਗ ਵੀ ਉਹਨਾਂ ਹੋਈਆਂ ਤੇ ਅਸੀਂ ਉਹਦੀ ਗੱਲ ਵੀ ਕਰਾਂਗੇ, ਕਿਉਂਕਿ ਅਸੀਂ ਕਹਿੰਦੇ ਇੱਕ ਪੂਲ ਬਣਾਈਏ। ਸੋ ਤੁਹਾਡਾ ਬਹੁਤ ਧੰਨਵਾਦ, ਸਪੋਰਟ ਕਰੀ ਜਾਓ, ਪਿਆਰ ਦੇਈ ਜਾਓ, ਜੋ ਕੁਛ ਅਸੀਂ ਕਰਦਾ ਕਰਾਂਗੇ। ਪਰ ਜਿੱਦਾਂ ਮੈਂ ਕਿਹਾ, ਇਹ ਅੱਜ ਦੀ ਗੱਲ ਨਹੀਂ ਗੀ, ਨਾ ਕੱਲ੍ਹ ਦੀ, ਇਹ ਕੰਮ ਚੱਲਣਾ ਲੌਂਗ ਟਰਮ ਤੇ। ਸੋ ਤੁਹਾਡਾ ਬਹੁਤ ਧੰਨਵਾਦ, ਆਪਣਾ ਖਿਆਲ ਰੱਖੋ। ਜਿਹੜੇ ਇਸ ਵੇਲੇ ਸਾਡਾ ਨਾਂ ਲੈ ਕੇ ਝੂਠ ਹੋਇਆ, ਝੂਠ ਬੋਲ ਕੇ ਸਾਡੇ ਨਾਂ ਤੇ ਪੈਸੇ ਕਮਾਏ, ਰੱਬ ਉਹਨੂੰ ਵੀ ਬਖਸ਼ੇ, ਕਿਉਂਕਿ ਅਸੀਂ ਕਹਿੰਦੇ ਅਰਦਾਸ ਕਰੋ ਇੱਦਾਂ ਦੇ ਆਤਮਾ ਲਈ ਜਿਹੜੇ ਭਈ ਝੂਠ ਬੋਲਦੇ, ਘੜੀ ਘੜੀ ਝੂਠ ਬੋਲਦੇ ਦੋ ਪੈਸੇ ਲਈ, ਬੰਦੇ ਕਿੰਨੇ ਡਿੱਗ ਪੈਂਦੇ ਆ। ਅਸੀਂ ਤੁਹਾਡੇ ਨਾਲ ਖੜ੍ਹੇ। ਗਲਤੀਆਂ ਜੋ ਹੋਈਆਂ, ਗਲਤੀਆਂ ਹੋਣੀਆਂ ਵੀ ਆ, ਕਿਉਂਕਿ ਅਸੀਂ ਪਰਫੈਕਟ ਕੋਈ ਨਹੀਂ ਗੇ, ਪਰ ਜੇ ਅਸੀਂ ਜਾਣ ਬੁੱਝ ਕੇ ਕੋਈ ਇੱਦਾਂ ਕਰਦੇ ਫਿਰ ਸਾਡੀ ਗਲਤੀ ਆ। ਹਰ ਇੱਕ ਪਿੰਡ ਜਿੱਥੇ ਵੀ ਖਾਲਸਾ ਦੀ ਲੋੜ ਹੋਵੇ ਅਸੀਂ ਖੜ੍ਹੇ ਹੋਵਾਂਗੇ, ਅਸੀਂ ਸਾਰੀ ਕਾਰਵਾਈ ਕਰਾਂਗੇ। ਪਰ ਇਸ ਇੱਕ ਨਿੱਕੀ ਜਥੇਬੰਦੀ ਆ, ਇੰਨੀ ਹੈਗੀ ਵੱਡੀ ਸਿੱਖਾਂ ਦੀ, ਪਰ ਗਲੋਬਲ ਲੈਵਲ 'ਤੇ ਇੰਨੀ ਵੱਡੀ ਨਹੀਂ, ਪਰ ਅਸੀਂ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ। ਸੋ ਮੁੜ ਕੇ ਮੈਂ ਇਹ ਵੀਡੀਓ ਮੈਂ ਪਾਊਂਗਾ, ਤੁਸੀਂ ਇਹ ਵੀਡੀਓ ਪਲੀਜ਼ ਸ਼ੇਅਰ ਕਰੋ, ਟੈਗ ਕਰੋ ਲੋਕਾਂ ਨੂੰ, ਸਪੈਸ਼ਲੀ ਬਿਜ਼ਨਸ ਪੀਪਲ, ਜਿਹੜੇ ਬਿਜ਼ਨਸ ਸਾਡੇ ਇੰਡੀਆ ਵਿੱਚ, ਪੰਜਾਬ ਵਿੱਚ ਹੜ੍ਹਾਂ ਨੂੰ ਪੈਸੇ, ਸਾਡੇ ਬਹੁਤ ਸੁਪਰਸਟਾਰ ਆਏ ਆ, ਉਹਨੇ ਪੈਸੇ ਇੱਕਦਮ ਸਿੱਟ ਤੇ ਵੀਹ ਲੱਖ, ਤੀਹ ਲੱਖ, ਪੰਜ ਕਰੋੜ, ਛੇ ਕਰੋੜ, ਤਾਂ ਮਗਰੋਂ ਦੇਖਣਾ ਵੀ ਜਾ ਕਿੱਥੇ ਰਹੇ ਆ। ਕੰਮ ਤਾਂ ਉਹ ਹੋਣਾ, ਤੁਸੀਂ ਜੇ ਤੁਸੀਂ ਟੈਗ ਕਰ ਦਿਓ ਜਿਹੜੇ ਸਟਾਰ ਨੇ ਦਿੱਤੇ ਪੈਸੇ, ਉਹਨੂੰ ਤੁਸੀਂ ਕਹੋ ਵੀ ਜੇ ਕਿਸੇ ਵੀ ਸੁਪਰਸਟਾਰ ਨੇ, ਕਿਸੇ ਵੀ ਬਿਜ਼ਨਸ ਨੇ ਪੈਸੇ ਦੇਣੇ ਆ, ਤੁਸੀਂ ਸਾਡੇ ਨਾਲ ਇੱਦਾਂ ਕੰਮ ਕਰੋ ਵੀ ਤੁਸੀਂ ਹਰ ਮਹੀਨੇ ਤੁਹਾਨੂੰ ਅਸੀਂ ਇਨਵੋਇਸਾਂ ਦੇ ਸਕਦੇ, ਤੁਸੀਂ ਆਪੇ ਹੀ ਜਾਂ ਇਨਵੋਇਸਾਂ ਦੇ ਦਿਓ ਜਾਂ ਤੁਸੀਂ ਕਹਿ ਦਿਓ ਵੀ ਸਾਨੂੰ ਦੱਸੋ ਕੀ ਚਾਹੀਦਾ, ਨੈਕਸਟ ਇੱਕ ਸਾਲ ਦੇ ਵਿੱਚ ਸਾਨੂੰ ਲਿਖ ਕੇ ਦੇ ਦਿਓ ਕਿੰਨਾ ਦੇਣਾ, ਅਸੀਂ ਤੁਹਾਨੂੰ ਉਹ ਭੇਜੀ ਜਾਵਾਂਗੇ ਸਮਾਨ ਦੀ ਲਿਸਟ। ਤੁਸੀਂ ਸਾਡੇ ਨਾਲ ਰਲ ਮਿਲ ਕੇ ਪਿੰਡਾਂ 'ਚ ਆਓ, ਆਪਣੇ ਹੱਥੀਂ ਦੇਵੋ। ਸਾਡੇ ਬੈਂਕ ਅਕਾਊਂਟ ਬੈਂਕ ਜਮ੍ਹਾਂ ਕਰਨ ਦੀ ਲੋੜ ਨਹੀਂ ਉਸ ਵੇਲੇ। ਜਿਹੜੇ ਸਾਡੇ ਬਿਜ਼ਨਸ ਭੈਣ ਭਰਾ ਤੇ ਜਿਹੜੇ ਸਾਡੇ ਸੁਪਰਸਟਾਰ ਆ, ਬਿਜ਼ਨਸਮੈਨ ਆ, ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ, ਕਿਉਂਕਿ ਬਹੁਤ ਤਰ੍ਹਾਂ ਦੇ ਜਿੱਦਾਂ ਪੈਸਾ ਦਿਸਦਾ, ਕੋਈ ਕੋਈ ਪੈਸੇ ਤੋਂ ਬਚਦਾ, ਪੈਸੇ ਤੇ ਡੁੱਲ ਕੇ ਬੰਦੇ ਇੰਨੇ ਬੇਈਮਾਨ ਹੋ ਜਾਂਦੇ ਆ। ਇਹ ਪੈਸੇ ਦੀ ਬਹੁਤ ਵੱਡੀ ਮਾੜੀ ਗੱਲ ਆ। ਪੈਸੇ ਦੇ ਵਿੱਚ ਤੁਸੀਂ ਆਪਣਾ ਲੈਵਲ ਰੱਖਣਾ, ਤੁਸੀਂ ਆਪਣੇ ਤਰ੍ਹਾਂ ਤੋਂ ਜਿੱਦਾਂ ਪੈਸੇ ਤੋਂ ਦੂਰ ਰਹਿਣਾ, ਜਿਹੜਾ ਭਈ ਜਿਹੜੀ ਕਹਿ ਲਿਓ ਕਹਿ ਲਓ ਭਈ ਜਿੱਦਾਂ ਇੱਕ ਇੱਕ ਕੁਰਸੀ ਹੁੰਦੀ, ਇੱਕ ਪੈਸਾ ਹੁੰਦਾ, ਉਹਨਾਂ ਬੰਦਾ ਬਿਲਕੁਲ ਹਿਲ ਜਾਂਦਾ। ਸੋ ਜਿਹੜਾ ਦੇਖਿਆ ਨਹੀਂ, ਤੁਸੀਂ ਬਚ ਕੇ ਰਹੋ। ਜਿਹੜੀਆਂ ਜਥੇਬੰਦੀਆਂ ਕੋਈ ਐਕਸਪੀਰੀਅੰਸ ਨਹੀਂ ਗਾ, ਕੋਈ ਕੰਮ ਨਹੀਂ ਕੀਤਾ, ਉਹਨੂੰ ਪੁੱਛੋ ਵੀ ਤੁਹਾਡਾ ਕੀ ਪਲਾਨ ਆ। ਜੇ ਕੋਈ ਨਵੀਂ ਜਥੇਬੰਦੀਆਂ ਪੰਜਾਬ ਦੇ ਸਪੈਸ਼ਲੀ ਨਿੱਕੇ ਨਿੱਕੇ ਪਿੰਡਾਂ ਵਿੱਚ ਸੇਵਾਦਾਰ ਸੇਵਾ ਕਰਦੀਆਂ, ਸਾਨੂੰ ਪੁੱਛੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਪਰ ਪੈਸੇ ਬਚ ਕੇ ਅਸੀਂ ਮਾੜੇ ਬਚ ਕੇ ਰਹੀਏ, ਕਿਉਂਕਿ ਪੈਸੇ ਵਿੱਚ ਮੈਂ ਦੇਖਦਾ ਬਹੁਤ ਕੁਝ ਦੇਖਿਆ ਪਿਛਲੇ ਹਫ਼ਤੇ ਵਿੱਚ, ਅਸੀਂ ਚੁੱਪ ਕਰਕੇ ਦੇਖੀ ਜਾਂਦੇ ਹਾਂ, ਪਰ ਕੰਮ ਥੋੜ੍ਹਾ ਜਿਹਾ ਖਰਾਬ ਹੋ ਗਿਆ, ਕਿਉਂਕਿ ਅਸੀਂ ਸੋਚਦੇ ਨਹੀਂ ਗੇ ਭਈ ਅਸੀਂ ਸਾਰੇ ਆਈ ਜਾਂਦੇ, ਕੋਈ ਪੰਜ ਹਜ਼ਾਰ ਟਰੈਕਟਰ, ਕੋਈ ਹਜ਼ਾਰ ਟਰੈਕਟਰ, ਕੋਈ ਇਹ ਉਹ ਤੁਸੀਂ ਦੇ ਰਹੇ, ਠੀਕ ਹੈ, ਚੜ੍ਹਦੀ ਕਲਾ, ਉਹ ਜਾਣੇ ਕਿੱਥੇ? ਤੁਸੀਂ ਪਲਾਨ ਦੇਖਿਆ? ਤੁਸੀਂ ਪਿੰਡਾਂ ਦੀ ਲਿਸਟ ਦੇਖੀ ਆ? ਤੁਸੀਂ ਉਹ ਉਹ ਬਣ ਨਹੀਂ ਸਕਦੀ ਉਸ ਵੇਲੇ, ਉਹ ਪਾਣੀ ਖੜਾ। ਉਹ ਦੋ ਜ਼ਰੂਰ ਦੇਵੋ, ਪਰ ਸੋਚ ਕੇ, ਬਿਲਕੁਲ ਸੋਚ ਕੇ। ਜਥੇਬੰਦੀ ਨੂੰ ਪੁੱਛੋ ਤੁਸੀਂ ਕਿੱਥੇ ਦੇਣਾ, ਸਾਨੂੰ ਦੱਸੋ। ਤੁਹਾਡੇ ਸਾਡੇ ਸਾਡੇ ਮੈਨੇਜਰ, ਸਾਡੇ ਬੰਦੇ ਤੁਹਾਡੇ ਨਾਲ ਜਾਓਗੇ, ਅਸੀਂ ਆਪ ਜਾਵਾਂਗੇ ਦੇਣ। ਸੋ ਬਹੁਤ ਧੰਨਵਾਦ। ਇਹ ਪੋਸਟ ਮੈਂ ਕਰਨ ਲੱਗਾ ਆਪਣੀ ਹੁਣ, ਪੋਸਟ ਸ਼ੇਅਰ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।